ਫਕੀਰ ਦਾ ਸੁਣਨਾ ਵੀ ਇੱਕ ਸੱਪ ਨਾਲੋਂ ਸਿੱਧਾ ਹੀ ਹੁੰਦਾ। ਕਹਿੰਦੇ, ਮੈਂ ਕਿਹਾ ਜੀ, ਮੈਨੂੰ ਇਹ ਹੈ ਕਿ ਜਦੋਂ ਬਿਲਕੁਲ ਹੀ ਮਾਰ ਦੇਣ ਲੱਗੇ, ਤੁਸੀਂ ਕਹਿ ਗਏ, ਜਾਣ ਲੱਗੇ ਕਹਿ ਗਏ ਸੀ ਨਾ, ਖੁਸ਼ ਰਿਹਾ ਕਰ, ਰਾਹ ਲੋਕ ਮੁਸਕਰਾਉਂਦੇ ਹੀ। ਜਿੱਧਰ ਮੈਂ ਮਾਯੂਸ ਹੋ ਗਿਆ, ਮੇਰਾ ਗੁਰੂ ਕਰੇ ਨਾ ਕਰੇ। ਕਿਹਾ ਸੀ ਖੁਸ਼ ਰਿਹਾ ਕਿ ਉਦਾਸ ਹੋ, ਭਾਵੇਂ ਜੋ ਮਰਜ਼ੀ ਕਰੀ ਜਾਵੇ, ਕੋਈ ਰੌਲਾ ਹੀ ਕੋਈ ਨਹੀਂ। ਇੱਕ ਫਕੀਰ ਦੇ ਇੱਕ ਦਿਨ ਕਿਸੇ ਨੇ ਇਹ ਆ, ਮੈਂ ਫਕੀਰ ਦੇ ਗੁਨਾਹਗਾਰ ਹਾਂ, ਉਹਨਾਂ ਦੇ ਜੋੜਿਆਂ 'ਚ ਬੈਠੇ ਰਹੇ। ਚਲੋ ਉਹ ਵਾਲਾ ਇਹ ਹੈ। ਉਹਨਾਂ ਨੂੰ ਦੱਸਿਓ ਕਿ ਉਹਦਾ ਤੁਸੀਂ ਬੜਾ ਗਾਉਂਦੇ ਆ ਚਾਂਬੜ ਚਾਂਬੜ ਕੇ, ਵਗਦਾ ਨਹੀਂ ਵੇ ਸੂਰਜਾ ਕਮਲੀਆਂ ਦੇ ਵਿਹੜੇ ਵਿੱਚ ਨਹੀਂ। ਬਹੁਤ ਅੱਛਾ ਲੱਗ ਰਿਹਾ, ਬਹੁਤ ਹੀ ਅੱਛਾ ਲੱਗ ਰਿਹਾ। ਆ ਨਾਲ ਪਿੰਡ ਆ, ਹੁਣ ਅਸੀਂ ਸ਼ਹਿਰ ਚ ਸ਼ਹਿਰ ਚਲ ਜਾਣਾ। ਨਜ਼ਾਰੇ ਨਜ਼ਾਰੇ ਆ।
ਲੋਕਾਂ ਦਾ ਕਿਵੇਂ ਰਿਸਪੌਂਸ ਮਿਲ ਰਿਹਾ ਹੈਗਾ ਤੁਹਾਡੇ?
ਆ ਤੁਹਾਡੇ ਸਾਹਮਣੇ ਹੀ ਆ, ਜਿੱਥੇ ਜਾਂਦੇ ਆ ਇਸ ਤਰ੍ਹਾਂ ਦਾ ਸੀਨ ਨਜ਼ਰ ਆਉਂਦਾ। ਬੇਸ਼ੁਮਾਰ ਲੋਕ ਇਕੱਠੇ ਹੁੰਦੇ ਆ, ਅਸੀਸਾਂ ਦਿੰਦੇ ਆ, ਸਪੋਰਟ ਵੀ ਕਰਨਗੇ।
ਤੁਹਾਡੇ ਵੱਲੋਂ ਪੂਰਾ ਪਾਰਟੀ ਪ੍ਰਚਾਰ ਕੀਤਾ ਜਾ ਰਿਹਾ, ਪਰ ਦੂਜੀਆਂ ਪਾਰਟੀਆਂ ਕਿਤੇ ਕਿਤੇ ਪਿੱਛੇ ਚੱਲ ਰਹੀਆਂ, ਕੀ ਕਹਿਣਾ ਤੁਹਾਨੂੰ ਲੱਗਦਾ?
ਹਾਂਜੀ,
ਪਾਰਟੀਆਂ ਦੂਜੀਆਂ ਕਿਤੇ ਨਾ ਕਿਤੇ ਪਿੱਛੇ ਚੱਲ ਰਹੀਆਂ ਤੁਹਾਡੇ, ਅਹ, ਤੁਸੀਂ ਲਗਾਤਾਰ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ ਲੋਕਾਂ ਨੂੰ।
ਪਤਾ ਨਹੀਂ ਭਰਾਵਾ, ਉਹ ਉਹਨਾਂ ਦੇ ਕੋਲ ਬਹੁਤ ਕੋਈ ਪੈਸਾ ਵੀ ਬਹੁਤ ਹੈ, ਤਾਕਤਾਂ ਵੀ ਬਹੁਤ ਹੈ। ਆਪਾਂ ਤਾਂ ਇਕੱਲੇ ਹੀ ਕਾਫਲਾ ਬਣਾ ਕੇ ਚੱਲੀ ਜਾਂਦੇ ਹਾਂ ਬਸ।